ਅੱਜ ਸਿੱਧੂ ਮੂਸੇਵਾਲੇ ਦੇ ਮਾਮੇ ਦਾ ਮੁੰਡਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਆਇਆ। ਲਾਈਵ ਆਉਣ ਦਾ ਕਾਰਨ ਸੀ ਕੁਝ ਲੋਕਾਂ ਵੱਲੋਂ ਸਿੱਧੂ ਮੂਸੇਵਾਲੇ ਦੇ ਨਾਮ ਤੇ ਠੱਗੀ ਮਾਰਨ ਵਾਲਿਆਂ ਬਾਰੇ ਲੋਕਾਂ ਨੂੰ ਸੁਚੇਤ ਕਰਨਾ। ਪਰ ਲਾਈਵ ਦੌਰਾਨ ਲੋਕਾਂ ਵੱਲੋਂ ਜਦੋਂ ਸਿੱਧੂ ਮੂਸੇਵਾਲਾ ਦੇ ਸਿੰਗਰ ਯਾਰ ਅੰਮ੍ਰਿਤਮਾਨ ਤੇ R Nait ਬਾਰੇ ਪੁੱਛਿਆ ਗਿਆ ਤਾਂ ਉਹਨਾਂ ਬਾਰੇ ਵੀ ਦੱਸਿਆ ਕਿ ਇਹਨਾਂ ਵਿੱਚੋਂ ਕਿਸ ਨੇ ਗੱਦਾਰੀ ਕੀਤੀ ਤੇ ਕੌਣ ਹੁਣ ਵੀ ਪਰਿਵਾਰ ਨਾਲ ਖੜਾ ਹੈ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਤੇ ਹੋਏ ਹਮਲੇ ਬਾਰੇ ਵੀ ਦੱਸਿਆ। ਪੂਰੀ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਤੁਹਾਨੂੰ ਸਭ ਨੂੰ ਹੀ ਪਤਾ ਨਾ, ਮੈਨੂੰ ਜਿੰਨੇ ਕੁ ਵੀ ਭਰਾ ਵੀਰ ਜਿੰਨੇ ਵੀ ਜਾਣਦੇ ਆ, ਮੇਰੇ ਭਰਾ ਕਰਕੇ ਜਾਣਦੇ ਆ, ਸਿੱਧੂ ਕਰਕੇ ਨਾ। ਪਰ ਵਿੱਚ ਬੜੀਆਂ ਲੀਰਾਂ ਤਪੀਰਾਂ ਬੜੇ ਭੌਂਕੀ ਜਾਂਦੇ ਆ। ਕੋਈ ਕਹਿੰਦਾ ਮੈਂ ਮਾਮੇ ਦਾ ਮੁੰਡਾ, ਕੋਈ ਕਹਿੰਦਾ ਮੈਂ ਭੂਆ ਦਾ ਮੁੰਡਾ। ਵੀਰੇ, ਸਿੱਧੂ ਦੇ ਦੋ ਮਾਸੀਆਂ ਨੇ, ਉਹਦੀ ਭੂਆ ਕੋਈ ਨਹੀਂ ਹੈਗੀ ਸਕੀ। ਦੋ ਹੀ ਮਾਸੀਆਂ ਨੇ ਉਹਦੇ, ਇੱਕੋ ਹੀ ਉਹਦੇ ਮਾਮਾ। ਬਾਪੂ ਪੂਰਾ ਹੋ ਗਿਆ, ਅਸੀਂ ਦੋ ਭਰਾ, ਹੋਰ ਕੋਈ ਵੀ ਨਹੀਂ ਹੈਗਾ। ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਪੈਸੇ ਇਕੱਠੇ ਕਰ ਰਹੇ ਆ ਵੀਰੇ ਦੇ ਨਾਂ ਤੇ। ਕਿਸੇ ਨੂੰ ਕੋਈ ਵੀ ਪੈਸਾ ਪਾਉਣ ਦੀ ਲੋੜ ਨਹੀਂ ਹੈਗੀ। ਮੇਰਾ ਭਰਾ ਬਹੁਤ ਕੁਝ ਛੱਡ ਕੇ ਗਿਆ ਘਰਦਿਆਂ ਵਾਸਤੇ ਨਾ, ਘਰਦਿਆਂ ਕੋਲੇ ਬਹੁਤ ਕੁਛ ਆ। ਕੋਈ ਵੀ ਤੁਹਾਨੂੰ ਕੁਛ ਵੀ ਗੱਪ ਮਾਰੀ ਜਾਵੇ ਕਿ ਮੈਂ ਤੁਹਾਡਾ ਗਾਣਾ ਕਰਾ ਦੂੰ, ਮੈਂ ਤੁਹਾਡਾ ਇਹ ਕਰਾ ਦੂੰ, ਮੈਂ ਤੁਹਾਡਾ ਉਹ ਕਰਾ ਦੂੰ, ਕੋਈ ਬਾਈ ਗਾਣਾ ਨਹੀਂ ਕਰਾ ਸਕਦਾ ਕਿਸੇ ਦਾ। ਜਿਹਨੇ ਵੀ ਗਾਣਾ ਕਰਨਾ, ਸਿੱਧਾ ਘਰੇ ਜਾ ਕੇ ਕੰਟੈਕਟ ਕਰੋ, ਠੀਕ ਹੈ। ਜੇ ਕੋਈ ਚੱਜ ਦਾ ਹੋਇਆ ਬੰਦਾ, ਜਿਹਦੇ 'ਚ ਟੈਲੈਂਟ ਹੋਇਆ, ਉਹਨੂੰ ਘਰ ਦੇ ਮਨਾ ਹੀ ਨਹੀਂ ਕਰਦੇ। ਜਾਂ ਜਿਹੜੀ ਮੈਨੇਜਮੈਂਟ ਆ ਉਹਦੇ ਨਾਲ ਗੱਲ ਕਰੋ, ਹੈ ਨਾ। ਨਾਟਕਾਂ ਰੈਕਡ 'ਤੇ ਗਾਣੇ ਕਰਦੇ ਆ। ਉਹ ਵੀਰੇ ਨੇ ਨਵੇਂ ਸਿੰਗਰਾਂ ਵਾਸਤੇ ਖੋਲ੍ਹਿਆ ਸੀਗਾ, ਨਵੇਂ ਆਰਟਿਸਟਾਂ ਵਾਸਤੇ, ਹੈ ਨਾ। ਅੰਮ੍ਰਿਤਮਾਨ ਨੇ ਯੂਜ਼ ਕੀਤਾ ਵੀਰੇ, R Nait ਨੇ ਨਹੀਂ ਕੀਤਾ। ਅੰਮ੍ਰਿਤਮਾਨ ਨੇ ਯੂਜ਼ ਕੀਤਾ, ਬਿਲਕੁਲ ਕੀਤਾ। ਅੱਜ ਕੱਲ੍ਹ ਆਉਂਦਾ ਹੀ ਨਹੀਂ ਲੀਰ ਸਾਲਾ। ਪਹਿਲਾਂ ਭਰਾ ਭਰਾ ਊਂ ਤਾਂ ਗਾਣੇ ਗਾਉਂਦਾ, ਮੰਤਰੀ ਮੇਰੇ ਯਾਰ। ਯਾਰ ਤਾਂ ਤੇਰਾ ਸਿੱਧੂ ਵੀ ਸੀ ਭੈਣ, ਉਹਦੇ ਲਈ ਤਾਂ ਤੂੰ ਕੁਛ ਕੀਤਾ ਨਹੀਂ, ਨਾ ਤੇਰੇ ਯਾਰਾਂ ਨੇ ਕੁਛ ਕੀਤਾ। R Nait ਨੇ ਨਹੀਂ ਯੂਜ਼ ਕੀਤਾ ਡਾਲਾ ਨਹੀਂ। ਹੁਣ ਜਿੰਨੇ ਜੋਗਾ ਸੀਗਾ ਉਹ ਖੜ੍ਹਾ ਹੀ ਹੈ। ਹੁਣ ਵੀ ਘਰਦਿਆਂ ਦੀ ਸੁਣਦਾ, ਬਹੁਤ ਇੱਜ਼ਤ ਕਰਦਾ, ਅੱਧੇ ਬੋਲ ਤੇ ਭੱਜਿਆ ਆਉਂਦਾ। ਹੋਰ ਬਹੁਤ ਬੰਦੇ ਨੇ ਜਿਨ੍ਹਾਂ ਨੇ ਯੂਜ਼ ਕੀਤਾ ਜਾਂਦੇ, ਉਹ ਤਾਂ ਚੱਲ ਆਰਟਿਸਟ ਹੈਗੇ, ਉਹਨਾਂ ਨੂੰ ਤਾਂ ਆਪ ਨੂੰ ਵੀ ਚਾਰ ਭਰਾ ਜਾਣਦੇ ਆ। ਉਹ ਜਿਹੜੀਆਂ ਉਹੀ ਲੀਰਾਂ ਤੁਰੀਆਂ ਫਿਰਦੀਆਂ ਨੇ, ਉਹੀ ਕਹਿ ਜਾਂਦਾ ਮੈਂ ਸਿੱਧੂ ਨਾਲ ਐਂ ਕੀਤਾ, ਮੈਂ ਸਿੱਧੂ ਨਾਲ ਉਹ ਕੀਤਾ। ਕਿਸੇ ਨੇ ਕੁਛ ਨਹੀਂ ਕੀਤਾ, ਸਭ ਚੱਡਿਆਂ 'ਚ ਪੂਛਾਂ ਦੇ ਦੇ ਕੇ ਬਾਹਰ ਨੂੰ ਭੱਜ ਗਏ। ਬਾਈ ਗਨਮੈਨ ਕਾਹਦੇ ਨਹੀਂ ਗਏ, ਘੱਟ ਨੇ ਗਏ ਨਹੀਂ ਜਾਣ, ਗਨਮੈਨ ਨਹੀਂ ਘਟੇ, ਗਨਮੈਨ ਬਹੁਤ ਨੇ ਸੁੱਖ ਨਾਲ। ਗਨਮੈਨ ਆਪਣੇ ਕੋਲ 14-15 ਨੇ, ਹੋਰ 14-15 ਤਾਂ ਪੱਕੇ ਹੀ ਆ। ਹੋਰ ਜਿਹੜੀ ਬਾਹਰ ਸਿਕਿਉਰਿਟੀ ਹੈਗੀ ਆ ਸਰਕਾਰ ਵੱਲੋਂ ਦਿੱਤੀ ਹੋਈ ਆ, ਉਹ ਬਹੁਤ ਆ। ਗਨਮੈਨ ਨਹੀਂ ਘਟੇ ਜਾਣ, ਗਨਮੈਨ ਵਾਧੂ ਆ। ਕਿਸ ਤੋਂ ਡਰਨ ਦੀ ਲੋੜ ਨਹੀਂ। ਜੇ ਕਿਸੇ ਬੰਦੇ ਨੇ ਵੀ ਸਿੱਧੂ ਦਾ ਨਾਂ ਲੈ ਕੇ ਕਿਸ ਤੋਂ ਪੈਸੇ ਲਏ ਆ, ਚਾਹੇ ਕਿਸੇ ਕੁੜੀ ਤੋਂ ਲਏ ਆ, ਚਾਹੇ ਕਿਸੇ ਮੁੰਡੇ ਤੋਂ ਲਏ ਆ, ਤਾਂ ਭਾਵੇਂ ਮੈਨੂੰ ਦੱਸ ਦਿਓ, ਭਾਵੇਂ ਘਰੇ ਆ ਜਾਓ ਸਿੱਧਾ। ਘਰੇ ਆ ਕੇ ਮੇਰੇ ਭੂਆ ਫੁੱਫੜ ਨੂੰ ਮਿਲੋ, ਉਹਨਾਂ ਨੂੰ ਦੱਸੋ ਜੇ ਤੁਹਾਡੇ ਕੋਲੇ ਪ੍ਰੂਫ ਆ। ਜਿਹੜੇ ਬੰਦੇ ਦੀ ਵੀ ਗਲਤੀ ਆ ਬਾਈ, ਉਹਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਊ, ਚਾਹੇ ਮੈਂ ਵੀ ਆ। ਬਾਈ ਬਚ ਜਾਂਦਾ ਕੋਈ ਬਾਈ, ਉਹ ਤਾਂ ਯਾਰ ਆਪਦੇ ਪਿੰਡ ਸੀਗਾ ਯਾਰ। ਹਰ ਕਿਤੇ ਬੰਦਾ ਗਨਮੈਨ ਨਹੀਂ ਚੱਕ ਸਕਦਾ, ਤੈਨੂੰ ਵੀ ਪਤਾ ਬਾਈ, ਹਨਾ। ਦੋ ਹੀ ਗਨਮੈਨ ਸੀ, ਫਿਰ ਉਹਨੂੰ ਘਰੇ ਵੀ ਜ਼ਰੂਰੀ ਸੀ ਨਾ ਬਾਈ। ਸਿਕਿਉਰਿਟੀ ਤਾਂ ਇਹਨਾਂ ਨੇ ਖੋਹ ਲਈ ਸੀਗੀ। ਦੋ ਚੋਂ ਇੱਕ ਮੁੰਡਾ ਬਿਮਾਰ ਸੀਗਾ ਯਾਰ, ਠੀਕ ਹੈ, ਉਹ ਵੀ ਕੀ ਕਰਦਾ ਵਿਚਾਰਾ, ਇੱਕ ਜਾਣਾ ਸੀਗਾ। ਇਹਨਾਂ ਨੇ ਤਾਂ ਧੋਖੇ ਨਾਲ ਮਾਰਿਆ ਜਾਂ ਦੱਸ ਗਿਆ ਤਾਂ ਫਿਰ ਤਾਂ ਦੱਸਦਾ ਨਾ ਮੇਰਾ ਭਰਾ, ਲੀਰਾਂ ਕਰਦਾ ਇਹਨਾਂ ਨੂੰ। ਪਰ ਫਿਰ ਵੀ ਜੱਟ ਨੇ ਫਾਇਰ ਕੱਢੇ ਆ ਮੂਹਰੋਂ। ਪਹਿਲਾਂ ਜਿੰਨਾ ਟਾਈਮ ਇੱਧਰੋਂ ਫਾਇਰਿੰਗ ਹੋਈ ਗਈ, ਉਹਨਾਂ ਦੀ ਲੀਰਾਂ ਦੀ ਹਿੰਮਤ ਨਹੀਂ ਹੋਈ ਸੀ ਕਿ ਆ ਕੇ ਆਪਣੇ ਭਰਾ ਨੂੰ ਉਂਗਲ ਵੀ ਲਾ ਦਿੰਦੇ। ਜਦੋਂ ਉਹਦਾ ਵੈਪਨ ਖਾਲੀ ਹੋ ਗਿਆ, ਫਿਰ ਉਹ ਆ ਕੇ। ਇੰਨੇ ਬੰਦੇ ਤਾਂ ਕੁਝ ਵੀ ਕਰ ਦਿੰਦੇ ਆ, ਕਿਸੇ ਨੂੰ ਵੀ ਘੇਰ ਕੇ ਮਾਰ ਦੇਣਗੇ ਯਾਰ। ਛੱਡੋ, ਇਹ ਗੱਲਾਂ ਤਾਂ ਕਰਨੀਆਂ ਹੀ ਨਹੀਂ ਯਾਰ। ਬਸ ਆ ਜ਼ਰੂਰੀ ਬੇਨਤੀ ਇਹੀ ਸੀ, ਕਿਸੇ ਨੂੰ ਕੋਈ ਵੀ ਕੁੜੀ ਨਾ ਕੋਈ ਮੁੰਡਾ, ਕਿਸੇ ਨੂੰ ਪੈਸਾ ਨਾ ਪਾਓ, ਕਿਸੇ ਨੂੰ ਕੁਛ ਨਾ ਕਰੋ ਮੇਰਾ।